ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ ਸਭ ਤੋਂ ਪਹਿਲੇ ਵਲੌਗ ਵਿੱਚ। ਪੂਰਾ ਵਲੌਗ ਦੇਖਿਓ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਅਗਰ ਤੁਸੀਂ ਕਿਸੇ ਹੋਰ ਧਾਰਮਿਕ ਸਥਾਨ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਆਪਾਂ ਜਾ ਰਹੇ ਹਾਂ ਵੈਸਾਖੀ ਦੇ ਮੇਲੇ ਤੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਚਿੱਟਾ ਸ਼ੇਰ ਸਾਹਿਬ ਜੀ, ਜੋ ਕਿ ਗਾਜੀਵਾਲ ਮਿਆਣੀ ਬਿਆਸ ਦਰਿਆ ਦੇ ਕੰਢੇ ਤੇ ਸਥਿਤ ਹੈ। ਇਸ ਜਗ੍ਹਾ ਤੇ ਇੱਕ ਮੁਸਲਮਾਨ ਫਕੀਰ ਰਹਿੰਦਾ ਸੀ, ਜਿਸ ਦੇ ਮਨ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨਾਂ ਦੀ ਤਾਂਘ ਸੀ। ਉਹ ਬਹੁਤ ਭਜਨ ਬੰਦਗੀ ਕਰਦੇ ਸਨ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਉੱਥੇ ਪਹੁੰਚੇ ਤਾਂ ਉਹਨਾਂ ਨੇ ਸੰਗਤਾਂ ਨੂੰ ਬਹੁਤ ਵਰ ਦਿੱਤੇ ਤੇ ਸੰਗਤ ਦੇ ਕਹਿਣ ਤੇ ਫਕੀਰ ਦੀ ਜਗ੍ਹਾ ਦਾ ਨਾਮ ਚਿੱਟਾ ਸ਼ੇਰ ਰੱਖ ਦਿੱਤਾ। ਉਦੋਂ ਤੋਂ ਸੰਗਤਾਂ ਹਰ ਸਾਲ ਇੱਥੇ ਵੈਸਾਖੀ ਦਾ ਪਵਿੱਤਰ ਤਿਉਹਾਰ ਮਨਾਉਂਦੀਆਂ ਨੇ। ਕਰੋ ਦਰਸ਼ਨ ਗੁਰਦੁਆਰਾ ਚਿੱਟਾ ਸ਼ੇਰ ਸਾਹਿਬ ਦੇ। ਇਸ ਸਮੇਂ ਇੱਥੇ ਵੈਸਾਖੀ ਦੀ ਪਵਿੱਤਰ ਦਿਹਾੜੇ ਦੀ ਅਰਦਾਸ ਹੋ ਰਹੀ ਹੈ। ਸਭ ਸੰਗਤਾਂ ਅਰਦਾਸ ਵਿੱਚ ਸ਼ਾਮਲ ਨੇ। ਬਾਬਾ ਪਾਲਾ ਸਿੰਘ ਜੀ ਨੇ ਵੀ ਕਾਫੀ ਸਮਾਂ ਇੱਥੇ ਹੀ ਬਤੀਤ ਕੀਤਾ ਤੇ ਦਰਿਆ ਦੇ ਕੰਢੇ ਤੇ ਬਹੁਤ ਭਜਨ ਬੰਦਗੀ ਕੀਤੀ। ਉਹ ਬਹੁਤ ਟਾਈਮ ਇੱਥੇ ਆ ਕੇ ਰਹਿੰਦੇ ਰਹੇ ਤੇ ਗਊਆਂ ਵੀ ਨਾਲ ਲਿਆ ਕੇ ਇੱਥੇ ਹੀ ਦਰਿਆ ਦੇ ਕੰਢੇ ਤੇ ਉਹਨਾਂ ਨੂੰ ਚਾਰਦੇ ਰਹੇ। ਇਹ ਹਨ ਬਾਬਾ ਭਰਤ ਸਿੰਘ ਜੀ, ਜਿਨ੍ਹਾਂ ਨੂੰ ਕਿ ਹੁਣ ਗਊਆਂ ਦੀ ਸੇਵਾ ਮਿਲੀ ਹੋਈ ਹੈ। ਇਹ ਵੀ ਵੈਸਾਖੀ ਦੇ ਮੇਲੇ ਤੇ ਉਚੇਚੇ ਤੌਰ ਤੇ ਗੁਰਦੁਆਰਾ ਚਿੱਟਾ ਸ਼ੇਰ ਪਹੁੰਚੇ ਸਨ। ਬਾਬਾ ਜੋਗਾ ਸਿੰਘ ਜੀ ਵੀ ਤਰਨਾ ਦਲ ਦੇ ਮੁਖੀ ਚਿੱਟਾ ਸ਼ੇਰ ਵਿਖੇ ਵੈਸਾਖੀ ਦੇ ਮੇਲੇ ਤੇ ਪਹੁੰਚੇ ਸਨ। ਸੰਗਤਾਂ ਦਰਸ਼ਨ ਕਰ ਰਹੀਆਂ ਹਨ ਬਾਬਾ ਜੋਗਾ ਸਿੰਘ ਜੀ ਦੇ ਤੇ ਬਾਬਾ ਜੋਗਾ ਸਿੰਘ ਜੀ ਸੰਗਤਾਂ ਨਾਲ ਵਿਚਾਰ ਵਟਾਂਦਰਾ ਕਰਦੇ ਹੋਏ। ਕਰੋ ਦਰਸ਼ਨ ਗੁਰਦੁਆਰਾ ਚਿੱਟਾ ਸ਼ੇਰ ਸਾਹਿਬ ਜੀ ਦੇ।
ਚਰਨ ਕਮਲ ਗੁਰ ਆਸਰਮ ਦੀਆ। ਐਸਾ ਗੁਰ, ਐਸਾ ਗੁਰ, ਐਸਾ ਗੁਰ, ਐਸਾ ਗੁਰ, ਐਸਾ ਗੁਰ, ਐਸਾ ਗੁਰ, ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ। ਭੂਲੇ ਮਾਰਗ ਜਿਨਹਿ ਬਤਾਇਆ। ਮਨਾ ਰਾਮ ਨਾਮ ਚਿਤਾਰੇ, ਸਿਮਰ ਮਨਾ ਰਾਮ ਨਾਮ ਚਿਤਾਰੇ। ਬਸ ਰਹੇ ਹਿਰਦੈ ਗੁਰ ਚਰਨ ਪਿਆਰੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਐਸਾ ਗੁਰ, ਐਸਾ ਗੁਰ, ਐਸਾ ਗੁਰ, ਐਸਾ ਗੁਰ, ਐਸਾ ਗੁਰ, ਐਸਾ ਗੁਰ, ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ। ਭੂਲੇ।
ਤੇਰੇ ਚਰਨਾਂ 'ਚ ਖੜ ਗਏ ਹਾਣ ਕੇ, ਤੇਰੇ ਚਰਨਾਂ 'ਚ ਖੜ ਗਏ ਹਾਣ ਕੇ। ਹੋ।
ਸਤਿਗੁਰਾਂ ਦੀ ਪਾਵਨ ਗੋਦ ਦਾ ਆਨੰਦ ਮਾਣ ਰਹੀ। ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਆਓ। ਸਭ ਤੋਂ ਪਹਿਲਾਂ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਨ, ਸਾਧੂ ਜਨ, ਸੰਤ ਜਨ ਆ ਕੇ ਆਪਣੇ ਚਰਨ ਪਾ ਦਿੰਦੇ ਨੇ। ਤੇ ਅੱਜ ਆਪਾਂ ਸਾਰੇ ਗੁਰਮੁਖੋ ਖਾਲਸੇ ਦਾ ਮਹਾਨ ਦਿਵਸ, ਅੱਜ ਆਪਣਾ ਸਾਰਿਆਂ ਦਾ ਅਸਲ ਦੇ ਵਿੱਚ ਜਨਮ ਦਿਹਾੜਾ ਹੈ। ਤੇ ਗੁਰਮੁਖੋ, ਇਹ ਜਿਹੜੀ ਬਖਸ਼ਿਸ਼ ਹੈ ਨਾ, ਧੰਨ ਸ਼੍ਰੀ ਗੁਰੂ
ਪੰਜਾਂ ਨੂੰ ਵਾਰੋ ਵਾਰ। ਲੈ ਕੇ ਪਕੜ ਤੰਬੂ ਵਿੱਚ ਸ਼ਹਿਨਸ਼ਾਹ, ਲੈ ਕੇ ਪਕੜ ਤੰਬੂ ਵਿੱਚ ਸ਼ਹਿਨਸ਼ਾਹ, ਪੰਜਾਂ ਨੂੰ ਵਾਰੋ ਵਾਰ, ਉਹ ਪੰਜਾਂ ਨੂੰ ਵਾਰੋ ਵਾਰ। ਖੇਲੇ ਵਾਲਿਆ ਸਿੰਘਾਂ ਦੇ ਸਿਰਾਂ ਤੇ, ਸਿਰਾਂ ਤੇ ਕੀਤਾ ਸਿੱਖੀ ਦਾ ਮਹਿਲ ਤਿਆਰ।
ਕੀਤੀਆਂ ਨੇ। ਔਖਾ ਏ ਹੀਰੇ ਸ਼ੇਰ ਪਾਉਣਾ, ਕਿਸੇ ਜਨਮ ਦਾ ਔਖਾ ਏ ਸਰਦਾਰ ਹੋਣਾ। ਸ਼ਹਿਰਾਂ ਗੁਲਾਮੀ ਦੇ ਪਿੰਜਰੇ ਚੋਂ ਮੁਸ਼ਕਲ ਬੁਲਬੁਲਾਂ ਤਾਈਂ ਆਜ਼ਾਦ ਹੋਣਾ। ਦੁੱਖ ਦੇ ਦਾ ਛੱਡਣਾ ਬੜਾ ਔਖਾ, ਮਰਨਾ ਦੇਸ਼ ਦੀ ਮੰਗਣਾ ਬਰਬਾਦ ਹੋਣਾ।
ਇਹ ਹੈ ਜੀ ਬਿਆਸ ਦਰਿਆ। ਵੇਖੋ ਜੀ ਬਿਆਸ ਦਰਿਆ ਦਾ ਵਿਊ ਕਿੰਨਾ ਸੋਹਣਾ। ਵੈਸਾਖੀ ਮੌਕੇ ਸੰਗਤਾਂ ਬਿਆਸ ਦਰਿਆ ਦੇ ਵਿੱਚ ਇਸ਼ਨਾਨ ਕਰਦੀਆਂ ਹੋਈਆਂ ਤੇ ਇਹ ਦੇਖੋ ਕਿੰਨਾ ਸੋਹਣਾ ਵਿਊ ਹੈ ਤੇ ਕਈ ਸੰਗਤਾਂ ਬੇੜੀ ਵਿੱਚ ਬੈਠ ਕੇ ਆਨੰਦ ਮਾਣਦੀਆਂ ਹੋਈਆਂ।
ਮਨਾ ਰਾਮ ਨਾਮ ਚਿਤਾਰੇ, ਸਿਮਰ ਮਨਾ ਰਾਮ ਨਾਮ ਚਿਤਾਰੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਐਸਾ ਗੁਰ, ਐਸਾ ਗੁਰ, ਐਸਾ ਗੁਰ, ਐਸਾ ਗੁਰ, ਐਸਾ ਗੁਰ, ਐਸਾ ਗੁਰ, ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ। ਭੂਲੇ ਔਰ ਦੂਜਾ ਕੌਣ ਧਿਆਈਐ? ਐਸੋ ਰਾਜ ਜੋਗ ਔਰ ਦੂਜਾ ਕੌਣ ਧਿਆਈਐ? ਔਰ ਦੂਜਾ ਕੌਣ ਧਿਆਈਐ?
ਵੇਖੋ ਜੀ ਸੰਗਤਾਂ ਦਾ ਇਕੱਠ ਤੇ ਲੱਗੀਆਂ ਹੋਈਆਂ ਰੌਣਕਾਂ, ਸੰਗਤਾਂ ਸੇਵਾ ਕਰਦੀਆਂ ਹੋਈਆਂ ਜੂਠੇ ਬਰਤਨਾਂ ਦੀ। ਵਾਹਿਗੁਰੂ।
ਔਰ ਦੂਜਾ ਕੌਣ ਧਿਆਈਐ? ਐਸੋ ਰਾਜ ਜੋਗ ਔਰ ਦੂਜਾ ਕੌਣ ਧਿਆਈਐ? ਔਰ ਦੂਜਾ ਕੌਣ ਧਿਆਈਐ?
ਸਾਰੀ ਸੰਗਤ ਇਕੱਠੀ ਹੋ ਕੇ ਫੇਰ ਹੁਣ ਚੱਲ
ਖਰੀਦਦਾਰੀ ਕਰਦੀਆਂ ਹੋਈਆਂ ਸੰਗਤਾਂ।
ਮੈਨੂੰ ਤਾਂ ਆਪ ਡਰ ਲੱਗਦਾ, ਮੈਂ ਹੌਲੀ ਜਿਹੀ ਲੈਣਾ ਵਾ, ਇੰਨੀ ਜ਼ੋਰ ਦੀ ਨਹੀਂ ਲੈਣਾ। ਪਹਿਲਾਂ ਹੌਲੀ ਜਿਹੀ ਲੈਣਾ ਵੀਰ ਬਣ ਕੇ। ਪਹਿਲਾਂ ਮੇਰਾ ਵੀਰ ਚੁੱਭਦੀ ਪਈ ਆ ਵੱਡੀ ਤੇ ਮੈਂ
ਕੋਈ ਕਹਿਣ ਤੋਂ ਰੋਕਣਾ ਪਵਿੱਤਰ ਕਰੀਏ ਜੋ ਗੁਰਬਾਣੀ ਦਾ ਸੱਚਾ ਤੇ ਸੁੱਚਾ ਮੂਲ ਹੈ। ਦੋ ਵਾਰੀ ਵਾਹਿਗੁਰੂ ਦਾ ਸਿਮਰਨ ਕਰੀਏ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਅੱਗੇ ਸੀਸ ਝੁਕਾਈਏ ਅਤੇ ਗਰਜੀ ਹੋਈ ਆਵਾਜ਼ ਦੇ ਨਾਲ ਬੁਲੰਦ ਕਰੀਏ, ਆਖੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਸਾਰੀ ਸੰਗਤ ਦੋਵੇਂ ਹੱਥ ਜੋੜ ਕੇ ਤੇ ਫੇਰ ਸੀਸ ਝੁਕਾ ਕੇ ਜੋ ਸਿੱਖ ਦਾ ਫਰਜ਼ ਬਣਦਾ ਹੈ, ਆਪਣਾ ਫਰਜ਼ ਅਦਾ ਕਰੀਏ। ਕਿਹੜਾ ਫਰਜ਼ ਹੈ? ਦੋਵੇਂ ਹੱਥ ਜੋੜ ਕੇ ਆਖੀਏ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੱਜ ਵੈਸਾਖੀ ਦਾ ਪਵਿੱਤਰ ਦਿਹਾੜਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਾਰੀਆਂ ਸੰਗਤਾਂ ਦੇ ਮਿਹਰ ਭਰਿਆ ਹੱਥ ਰੱਖਣ। ਸਭ ਸੰਗਤਾਂ ਨੂੰ ਅੱਜ ਦੇ ਇਸ ਮੁਬਾਰਕ ਦਿਨ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਮੁਬਾਰਕਾਂ ਹੋਣ। ਸਮਾਂ ਮੇਰੇ ਕੋਲ ਜ਼ਿਆਦਾ ਨਹੀਂ, ਹਾਜ਼ਰੀ ਦਾ ਸਮਾਂ ਹੈ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਦਸਵੇਂ ਪਾਤਸ਼ਾਹ ਮਹਾਰਾਜ ਨੇ ਅਨੰਦਪੁਰ ਦੀ ਧਰਤੀ ਤੇ ਅੱਸੀ ਹਜ਼ਾਰ ਦਾ ਇਕੱਠ ਕੀਤਾ ਹੈ। ਅੱਸੀ ਹਜ਼ਾਰ ਦੇ ਅਵਤਾਰ ਗੁਰੂ ਦਮੋਦਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਦਰਸ਼ਨਾਂ ਦੇ ਲੋਚ ਰਹੀ ਸੰਗਤ ਨੂੰ ਜਦੋਂ ਦਰਸ਼ਨ ਦਿੱਤੇ, ਸਾਰਿਆਂ ਦੇ ਹਿਰਦੇ ਠੰਡੇ ਠਾਰ ਹੋ ਗਏ। ਗੁਰਮੁਖ ਪਿਆਰਿਓ, ਜਦੋਂ ਹਿਰਦੇ ਠੰਡੇ ਠਾਰ ਹੋਏ, ਸੰਗਤਾਂ ਨੇ ਦਰਸ਼ਨ ਕਰਕੇ ਤੇ ਕਹੇ ਸ਼ਾਂਤਮਈ ਹੋ ਕੇ ਇੱਕ ਲੱਖ ਸੱਠ ਹਜ਼ਾਰ ਅੱਖਾਂ।
ਵੈਸਾਖੀ ਮੌਕੇ ਕਬੱਡੀ ਦੇ ਸ਼ੋਅ ਮੈਚ ਵੀ ਕਰਵਾਏ ਗਏ।